ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਅਪਡੇਟਸ ਤੁਹਾਡੇ ਦੇਖ ਰਹੇ ਹੋ। ਮੌਸਮ ਦੀ ਜਾਣਕਾਰੀ ਦਸ ਅਤੇ ਗਿਆਰਾਂ ਜੁਲਾਈ ਜੋ ਪੰਜਾਬ ਦੇ ਵਿੱਚ ਇੱਕ ਤਗੜਾ ਮੀਂਹ ਦਾ ਸਪੈਲ ਲੱਗਣ ਜਾ ਰਿਹਾ, ਉਹਦੇ ਬਾਰੇ ਜਾਣਕਾਰੀ ਤੁਹਾਡੇ ਤੱਕ ਸਾਂਝੀ ਕਰਨ ਜਾ ਰਹੇ ਹਾਂ ਕਿ ਕਿਹੜੇ ਜ਼ਿਲ੍ਹੇ ਵਿੱਚ ਮੀਂਹ ਹੈ, ਕੀ ਹਾਲਾਤ ਹੋਣਗੇ ਅੱਜ ਮੌਸਮ ਦੇ ਅਤੇ ਗਰਮੀ ਤੋਂ ਕਿਹੜੇ ਇਲਾਕੇ ਨੂੰ ਰਾਹਤ ਮਿਲੇਗੀ ਅਤੇ ਕਿਸ ਕਿਸ ਜ਼ਿਲ੍ਹੇ ਵਿੱਚ ਮੀਂਹ ਦੇ ਚਾਂਸ ਜ਼ਿਆਦਾ ਨੇ ਅਤੇ ਕਿਸ ਜ਼ਿਲ੍ਹੇ ਵਿੱਚ ਘੱਟ ਹੈ, ਸਾਰੀ ਜਾਣਕਾਰੀ ਇਸ ਵੀਡੀਓ ਰਾਹੀਂ ਸਾਂਝੀ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਸੈਟਲਾਈਟ ਇਮੇਜ ਤੋਂ ਕਲੀਅਰ ਹੋ ਰਿਹਾ ਜੀ ਕਿ ਪੰਜਾਬ ਦੇ ਪੱਛਮੀ ਹਿੱਸੇ ਤੋਂ ਜੋ ਸਿਸਟਮ ਰਾਤ ਤੋਂ ਬਣ ਰਿਹਾ ਹੈ, ਉਸ ਦੀ ਐਂਟਰੀ ਬਹੁਤ ਵਧੀਆ ਤਰੀਕੇ ਨਾਲ ਪੰਜਾਬ ਦੇ ਵਿੱਚ ਹੋ ਚੁੱਕੀ ਹੈ ਅਤੇ ਬਾਕੀ ਪੰਜਾਬ ਦੀ ਗੱਲ ਕੀਤੀ ਜਾਵੇ, ਲਗਾਤਾਰ ਬੱਦਲਵਾਈ ਦਾ ਮਾਹੌਲ ਪੰਜਾਬ ਦੇ ਉੱਪਰ ਬਣਿਆ ਹੋਇਆ ਹੈ। ਰਾਤ ਵੇਲੇ ਵੀ ਜ਼ਿਲ੍ਹਾ ਰੂਪਨਗਰ, ਮੋਹਾਲੀ ਅਤੇ ਫਤਿਹਗੜ੍ਹ ਸਾਹਿਬ, ਪਟਿਆਲਾ ਕੁਛ ਕੁ ਇਲਾਕਿਆਂ ਵਿੱਚ ਵਧੀਆ ਮੀਂਹ ਦੇਖਣ ਨੂੰ ਮਿਲਿਆ। ਤੁਸੀਂ ਵੀ ਕਮੈਂਟ ਕਰ ਸਕਦੇ ਹੋ ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ। ਤੁਸੀਂ ਅਗਰ ਚੈਨਲ 'ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋ ਸਕੇ। ਹੁਣ ਆਪਾਂ ਤਾਜ਼ਾ ਜੋ ਮੌਸਮ ਵਿਭਾਗ ਦਾ ਅਲਰਟ ਜਾਰੀ ਹੋਇਆ, ਕਿਹੜੇ ਕਿਹੜੇ ਜ਼ਿਲ੍ਹੇ ਵਿੱਚ ਮੀਂਹ ਦਿਖਾਈ ਦੇ ਰਿਹਾ, ਉਹ ਦੇਖ ਲੈਂਦੇ ਆ ਜੀ। ਤਾਂ ਇਸ ਸਮੇਂ ਅਗਰ ਤਾਜ਼ਾ ਤੁਸੀਂ ਇਮੇਜ ਦੇਖੋਗੇ ਤਾਂ ਪੱਛਮੀ ਹਿੱਸੇ ਤੋਂ ਜਿਹੜਾ ਸਿਸਟਮ ਆਇਆ ਜੀ, ਉਹਨੇ ਬਹੁਤ ਸਾਰਾ ਹਿੱਸਾ ਕਵਰ ਕਰ ਲਿਆ ਅਤੇ ਪੂਰਬੀ ਸਿਸਟਮ ਵੀ ਐਂਟਰੀ ਕਰ ਚੁੱਕਿਆ ਹੈ। ਜਿਹਦੇ ਵਿੱਚ ਗੱਲ ਕੀਤੀ ਜਾਵੇ ਇਸ ਬੈਲਟ ਦੇ ਵਿੱਚ ਅਗਰ ਦੇਖਿਆ ਜਾਵੇ ਤਾਂ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਫਰੀਦਕੋਟ, ਬਠਿੰਡਾ ਅਤੇ ਮਲੋਟ ਅਤੇ ਫਾਜ਼ਿਲਕਾ, ਫਿਰੋਜ਼ਪੁਰ, ਇਹਨਾਂ ਸਾਰੇ ਇਲਾਕਿਆਂ ਦੇ ਵਿੱਚ ਵਧੀਆ ਮੀਂਹ ਦੇਖਣ ਨੂੰ ਸਾਨੂੰ ਮਿਲ ਰਿਹਾ। ਅਤੇ ਬਾਕੀ ਅਗਰ ਗੱਲ ਕੀਤੀ ਜਾਵੇ, ਆਹ ਜਿਹੜਾ ਸਿਸਟਮ ਥੋੜ੍ਹਾ ਜਿਹਾ ਯੈਲੋ ਏਰੀਆ, ਇਹਦੇ ਵਿੱਚ ਆਪਾਂ ਕਹਿ ਲਈਏ ਤਾਂ ਪਠਾਨਕੋਟ ਤੋਂ ਥੱਲੇ ਮੁਕੇਰੀਆਂ, ਦਸੂਹਾ, ਜਲੰਧਰ, ਫਿਲੌਰ, ਲੁਧਿਆਣਾ, ਜਗਰਾਉਂ, ਮਲੇਰਕੋਟਲਾ, ਧੂਰੀ, ਬਰਨਾਲਾ, ਸੰਗਰੂਰ, ਥੋੜ੍ਹਾ ਬਹੁਤ ਆਪਾਂ ਕਹਿ ਲਈਏ ਮਾਨਸੇ ਦਾ ਹਿੱਸਾ ਅਤੇ ਸੰਗਰੂਰ ਤੋਂ ਨਾਭਾ, ਪਟਿਆਲਾ, ਫਤਿਹਗੜ੍ਹ ਸਾਹਿਬ, ਬਸੀ ਪਠਾਣਾ, ਚਮਕੌਰ ਸਾਹਿਬ, ਖਮਾਣੋ, ਖਰੜ, ਇਹਨਾਂ ਇਲਾਕਿਆਂ ਦੇ ਵਿੱਚ ਠੀਕ ਠਾਕ ਬੂੰਦਾਬਾਂਦੀ ਅਤੇ ਗਰਜ ਚਮਕ ਹੋ ਹੋਈ ਹੈ ਜੀ। ਅਤੇ ਜਿਹੜਾ ਇਹ ਔਰੰਜ ਇਲਾਕਾ ਜਿਹਦੇ ਵਿੱਚ ਦੇਖਿਆ ਜਾਵੇ ਤਾਂ ਇਹ ਪਟਿਆਲੇ ਤੋਂ ਰਾਜਪੁਰਾ, ਡੇਰਾਬੱਸੀ, ਫਤਿਹਗੜ੍ਹ ਸਾਹਿਬ ਦਾ ਕੁਛ ਕੁ ਇਲਾਕਾ ਜੀ, ਮੋਹਾਲੀ, ਚੰਡੀਗੜ੍ਹ, ਇਹਨਾਂ ਇਲਾਕਿਆਂ ਵਿੱਚ ਵਧੀਆ ਮੀਂਹ ਸਾਨੂੰ ਦੇਖਣ ਨੂੰ ਮਿਲਿਆ। ਅਤੇ ਜਿਹੜਾ ਗਰੀਨ ਵਾਲਾ ਏਰੀਆ ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਥੋੜ੍ਹਾ ਜਿਹਾ ਏਰੀਆ ਮੁਕੇਰੀਆਂ ਦਾ, ਦਸੂਹਾ, ਹੁਸ਼ਿਆਰਪੁਰ, ਗੜ੍ਹਸ਼ੰਕਰ, ਬਲਾਚੌਰ ਅਤੇ ਰੂਪਨਗਰ ਜ਼ਿਲ੍ਹੇ ਦਾ ਕੁਛ ਕੁ ਹਿੱਸਾ, ਜਿਹਦੇ ਵਿੱਚ ਥੋੜ੍ਹੇ ਬਹੁਤੇ ਆਪਾਂ ਕਹੀਏ ਤਾਂ ਨੰਗਲ, ਅਨੰਦਪੁਰ ਸਾਹਿਬ ਦਾ ਇਲਾਕਾ ਆ ਗਿਆ। ਇਹਦੇ ਵਿੱਚ ਫਿਲਹਾਲ ਮੌਸਮ ਠੀਕ ਹੈ, ਬੱਦਲਵਾਈ ਹੋਣ ਦੇ ਚਾਂਸ ਫਿਰ ਫਿਰ ਵੀ ਅੱਜ ਦਿਨ ਦੇ ਵੇਲੇ ਬਣੇ ਰਹਿਣਗੇ। ਗੱਲ ਕੀਤੀ ਜਾਵੇ ਤਾਪਮਾਨ ਦੀ, ਤਾਪਮਾਨ ਅੱਜ ਲਗਭਗ ਤੀਹ ਤੋਂ ਪੈਂਤੀ ਡਿਗਰੀ ਤੱਕ ਰਹਿਣਗੇ। ਗਰਮੀ ਬੇਸ਼ੱਕ ਪੰਜਾਬ ਦੇ ਵਿੱਚ ਘੱਟ ਹੋਵੇਗੀ, ਪਰ ਹੁੰਮਸ ਦਾ ਮਾਹੌਲ ਮੀਂਹ ਤੋਂ ਬਾਅਦ ਦੇਖਣ ਨੂੰ ਮਿਲੇਗਾ। ਦੁਪਹਿਰ ਵੇਲੇ ਤੱਕ ਪੰਜਾਬ ਦੇ ਬਹੁਤੇ ਹਿੱਸੇ ਵਿੱਚ, ਯਾਨੀ ਕਿ ਅੱਸੀ ਪਰਸੈਂਟ ਹਿੱਸੇ ਵਿੱਚ ਸਾਨੂੰ ਮੀਂਹ ਦੇਖਣ ਨੂੰ ਮਿਲ ਸਕਦਾ ਹੈ। ਅਤੇ ਇਸੇ ਤਰੀਕੇ ਨਾਲ ਸੇਮ ਹਾਲਾਤ ਕੱਲ੍ਹ ਨੂੰ ਵੀ ਬਣੇ ਰਹਿਣਗੇ, ਯਾਨੀ ਕਿ ਕੱਲ੍ਹ ਗਿਆਰਾਂ ਜੁਲਾਈ ਨੂੰ ਵੀ ਇਸੇ ਤਰੀਕੇ ਦੇ ਹਾਲਾਤ ਰਹਿਣਗੇ, ਜਿਸ ਦੇ ਨਾਲ ਆਪਾਂ ਕਹਿ ਸਕਦੇ ਹਾਂ ਕਿ ਗਰਮੀ ਨੂੰ ਥੋੜ੍ਹੀ ਜਿਹੀ ਠੱਲ ਪੈਂਦੀ ਹੋਈ ਦਿਖਾਈ ਦੇ ਰਹੀ ਹੈ। ਲਗਭਗ ਮੌਸਮ ਦੇ ਵਿੱਚ ਬਹੁਤ ਵਧੀਆ ਮਾਹੌਲ ਬਣਿਆ ਰਹੇਗਾ। ਗੱਲ ਕੀਤੀ ਜਾਵੇ ਤਾਂ ਤਾਪਮਾਨ ਦੋਨੋਂ ਦਿਨ ਜਿਹੜੇ ਤੀਹ ਤੋਂ ਪੈਂਤੀ ਡਿਗਰੀ ਤੱਕ ਰਹਿਣਗੇ। ਗਿਆਰਾਂ ਤਰੀਕ ਨੂੰ ਦੁਬਾਰਾ ਤੋਂ ਹੁਮਸ ਦੇ ਹਾਲਾਤ ਬਣ ਸਕਦੇ ਨੇ। ਵੈਸੇ ਮੌਸਮ ਠੀਕ ਹੈ, ਕੋਈ ਵੱਡੀ ਹਲਚਲ ਬਣਦੀ ਹੋਈ ਦਿਖਾਈ ਨਹੀਂ ਦੇ ਰਹੀ। ਅਗਰ ਕੋਈ ਸਿਸਟਮ ਚੇਂਜ ਹੋਇਆ, ਕੋਈ ਵੱਡੀ ਹਲਚਲ ਆਈ, ਤਾਂ ਉਹ ਜਾਣਕਾਰੀ ਤੁਹਾਡੇ ਤੱਕ ਸਾਂਝੀ ਕਰਾਂਗੇ। ਉਦੋਂ ਤੱਕ ਬਣੇ ਰਹੋ ਚੈਨਲ ਦੇ ਉੱਪਰ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਸੀਂ ਮਿਸ ਨਾ ਕਰ ਸਕੋ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।